ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਬਬਲੂ ਗੋਇਲ ਜੀ ਅਤੇ ਅੱਜ ਆਪਾਂ ਇੱਕ ਟੋਪਿਕ 'ਤੇ ਜਿਹਤੇ ਗੱਲ ਕਰਨੀ ਆ, ਅਤੇ ਉਹ ਗੱਲ ਹੈਗੀ ਆ, ਆਪਣਾ ਟੋਪਿਕ ਹੈਗਾ ਜੀ ਵੀ ਜਿਹੜੀਆਂ ਆਪਾਂ ਨੂੰ ਬਾਰ-ਬਾਰ ਕਾਲਸ ਆਉਂਦੀਆਂ ਨੇ ਅਤੇ ਆਪਾਂ ਨੂੰ ਮੈਸੇਜਸ ਆਉਂਦੇ ਨੇ, ਜਾਂ ਆਪਾਂ ਕਈ ਵਾਰ ਸੁਣਦੇ ਹਾਂ ਵੀ ਬਿਨਾਂ ਓ ਟੀ ਪੀ ਆਏ ਸਾਡਾ ਖਾਤਾ ਖਾਲੀ ਹੋ ਗਿਆ, ਸਾਡੇ ਅਕਾਊਂਟ 'ਚੋਂ ਫਰੋਡ ਹੋ ਗਿਆ। ਆਪਾਂ ਵੀਡੀਓ ਦੇਖਦੇ ਹਾਂ ਵੀ ਇੱਕਣ ਖਾਤਾ ਖਾਲੀ ਹੋ ਗਿਆ। ਉਹ ਕਿਵੇਂ ਖਾਤੇ ਖਾਲੀ ਹੋ ਜਾਂਦੇ ਆ ਲੋਕਾਂ ਦੇ ਵੀ ਬਿਨਾਂ ਓ ਟੀ ਪੀ ਆਏ ਉਹਨਾਂ ਨੂੰ ਖਾਤਾ ਖਾਲੀ ਹੋ ਜਾਂਦਾ? ਉਹ ਬਿਨਾਂ ਓ ਟੀ ਪੀ ਆਏ ਖਾਤਾ ਖਾਲੀ ਨਹੀਂ ਹੁੰਦਾ ਹੈਗਾ। ਉਹ ਆ ਉਹ ਉਹਨਾਂ ਕੋਲੇ ਪਹਿਲਾਂ ਹੀ ਉਹਨਾਂ ਨੂੰ ਕੋਈ ਕਾਲਾਂ ਵਗੈਰਾ ਆਉਂਦੀਆਂ ਨੇਗੀਆਂ, ਮੈਸੇਜ ਵਗੈਰਾ ਆਉਂਦੇ ਨੇ, ਜਾਂ ਫਿਰ ਆਪਾਂ ਜਿਵੇਂ ਹੁਣ ਸਭ ਕੋਲੇ ਤਕਰੀਬਨ ਐਂਡਰੋਇਡ ਫੋਨ ਨੇ ਅਤੇ ਐਂਡਰੋਇਡ ਫੋਨ ਨੇ ਹਰ ਇੱਕ WhatsApp, Facebook, YouTube, Instagram ਸਭ ਕੁਝ ਆਪਾਂ ਚਲਾਉਂਦੇ ਹਾਂ ਅਤੇ ਆਪਾਂ ਹਰ ਇੱਕ ਚੀਜ਼ ਆਪਣੀ ਇੱਕ ਦੂਜੇ ਨਾਲ ਹੁਣ ਸ਼ੇਅਰ ਕਰ ਦਿੰਦੇ ਹਾਂ। ਫੇਸਬੁੱਕ 'ਤੇ ਵੀ, ਇੰਸਟਾ 'ਤੇ ਵੀ, ਹਰ ਇੱਕ ਚੀਜ਼ 'ਤੇ ਆਪਾਂ ਸ਼ੇਅਰ ਕਰੀ ਜਾਂਦੇ ਹਾਂ। ਅਤੇ ਆਪਣਾ ਕਿਤੇ ਨਾ ਕਿਤੇ ਹੁਣ ਜਿਵੇਂ ਆਪਾਂ ਨੂੰ ਮੈਸੇਜ ਆਉਂਦੇ ਰਹਿੰਦੇ ਨੇ, ਆਪਾਂ ਕੋਈ ਨਾ ਕੋਈ ਸੋਫਟਵੇਅਰ ਕਿਸੇ ਨੇ ਭੇਜਤਾ, ਆਪਾਂ ਉਹ ਡਾਊਨਲੋਡ ਕਰ ਲਿਆ, ਆਪਾਂ ਕਿਸੇ ਚੀਜ਼ 'ਤੇ ਕਲਿੱਕ ਕਰ ਲਿਆ, ਜਾਂ ਕਿਸੇ ਆਪਾਂ ਕੋਈ ਸਾਈਟ ਸੂਟ 'ਤੇ ਚਲੇ ਜਾਂਦੇ, ਜਿਵੇਂ ਪੋਰਨ ਸਾਈਟ ਹੋ ਗਈ, ਉੱਦਾਂ ਦੀਆਂ ਕੋਈ ਸਾਈਟਾਂ 'ਤੇ ਆਪਾਂ ਕਲਿੱਕ ਵਗੈਰਾ ਕਰ ਬੈਠਦੇ ਹਾਂ, ਤਾਂ ਉਹਦੇ ਨਾਲ ਤਾਂ ਉਹਦੇ ਨਾਲ ਆਪਣੀ ਡਿਟੇਲ ਹੈ ਜਿਹੜੀ ਅਪ ਜਿਹੜੇ ਸਕੈਮ ਕਰਦੇ ਆ, ਜਾਂ ਆਪਾਂ ਇੰਸਟਾ ਇੰਸਟਾਲ ਕੀਤਾ ਹੋਇਆ ਜਿਹੜਾ ਕੋਈ ਐਪ ਆਪਣੇ ਤੋਂ ਇੰਸਟਾਲ ਹੋ ਜਾਂਦਾ, ਆਪਣੇ ਫੋਨ ਦੇ ਵਿੱਚ ਪਿਆ ਰਹਿੰਦਾ ਵਾ, ਜਾਂ ਫਿਰ ਕੋਈ ਆਪਾਂ ਮੈਸੇਜ 'ਤੇ ਕਲਿੱਕ ਕਰ ਲੈਂਦੇ ਹਾਂ, ਅਤੇ ਉਹ ਡਿਟੇਲ ਉਹਨਾਂ ਕੋਲ ਚਲੀ ਜਾਂਦੀ ਆ ਬੰਦਿਆਂ ਕੋਲੇ, ਕਿਉਂਕਿ ਉਹਨਾਂ ਦਾ ਉਹ ਐਪ ਹੁੰਦਾ ਵਾ, ਉਹਨਾਂ ਨੇ ਇਹ ਡਾਊਨਲੋਡ ਕੀਤਾ ਹੁੰਦਾ। ਜਿਹੜੇ ਸਕੈਮਰ ਹੁੰਦੇ ਨੇ, ਉਹ ਫਿਰ ਆਪਣੇ ਫੋਨ ਨੂੰ ਇੱਕ ਦੂਜੇ ਨਾਲ, ਜਿਵੇਂ ਕਿ ਇੱਕ ਆਪਣੇ ਕੋਲ ਫੋਨ ਚੱਲਦਾ, ਇੱਕ ਉਹਨਾਂ ਕੋਲ ਚੱਲਦਾ, ਉਸ ਤਰ੍ਹਾਂ ਦੀ ਇੱਕ ਉਹ ਸਕੈਮ ਕਰ ਲੈਂਦੇ ਨੇ ਕਿ ਇੱਕ ਫੋਨ ਤੁਹਾਡੇ ਕੋਲ ਚੱਲਦਾ, ਇੱਕ ਉਹਦੇ ਕੋਲ ਚੱਲਦਾ। ਉਹਦੇ ਵਿੱਚ ਕੀ ਹੁੰਦਾ ਵਾ, ਫਿਰ ਆਪਣੀ ਬੈਟਰੀ ਫੋਨ ਦੀ ਬੜੀ ਲੋਅ ਹੋਣ ਲੱਗ ਜਾਂਦੀ ਆ ਅਤੇ ਉਹ ਟਾਰਗੇਟ ਕਰਦੇ ਰਹਿੰਦੇ ਆ। ਫਿਰ ਆਪਣਾ ਹੌਲੀ ਹੌਲੀ ਸਾਰਾ ਫੋਨ ਉਹ ਹੌਲੀ ਹੌਲੀ ਹੈਕ ਕਰ ਲੈਂਦੇ ਆ ਆਪਣੀ ਡਿਟੇਲ ਲੈ ਕੇ। ਆਪਾਂ ਨੂੰ ਫਿਰ ਕਈ ਦਿਨਾਂ ਤੋਂ ਕਾਲਾਂ ਵੀ ਕਰਦੇ ਰਹਿੰਦੇ ਆ ਕਿਤੇ ਨਾ ਕਿਤੇ ਇਨਫੋਰਮੇਸ਼ਨ ਲੈਣ ਦੀ, ਅਸੀਂ ਜੀਓ ਤੋਂ ਬੋਲਦੇ ਹਾਂ ਜਾਂ ਏਅਰਟੈਲ ਤੋਂ ਬੋਲਦੇ ਹਾਂ ਜਾਂ ਕੋਈ ਹੋਰ ਬੋਲਦੇ ਹਾਂ। ਥੋੜ੍ਹੀ ਮੋਟੀ ਕਿਤੇ ਨਾ ਕਿਤੇ ਆਪਣੀ ਇਨਫੋਰਮੇਸ਼ਨ ਉਹ ਇਕੱਠੀ ਕਰ ਹੀ ਲੈਂਦੇ ਨੇ, ਜਿਹਦੇ ਨਾਲ ਕੋਈ ਇਹ ਡਿਟੇਲ ਚਲੀ ਜਾਂਦੀ ਆ। ਇੱਦਾਂ ਉਹ ਖਾਤਾ ਇੱਦਾਂ ਦਾ ਓ ਟੀ ਪੀ ਤੋਂ ਬਿਨਾਂ ਇੱਕਣ ਖਾਲੀ ਹੁੰਦਾ ਨਹੀਂ ਜਿੱਦਾਂ ਉਹ ਵੀਡੀਓ ਆਉਂਦੀ ਹੁੰਦੀ ਆ। ਕਿਤੇ ਨਾ ਕਿਤੇ ਆਪਾਂ ਕੋਈ ਨਾ ਕੋਈ ਗਲਤੀ ਕਰ ਬੈਠਦੇ ਹਾਂ, ਜਿਹਦੇ ਨਾਲ ਇਹ ਆਪਣੇ ਨਾਲ ਐਡਾ ਵੱਡਾ ਸਕੈਮ ਹੁੰਦਾ। ਅਤੇ ਮੈਸੇਜ ਇਹੀ ਆ ਵੀ ਜਦੋਂ ਵੀ ਆਪਾਂ ਨੂੰ ਕੋਈ ਮੈਸੇਜ ਆਉਂਦਾ, ਤਾਂ ਹੁਣ ਤਾਂ ਆਪਾਂ ਨੂੰ ਬਹੁਤ ਜ਼ਿਆਦਾ ਮੈਸੇਜ ਆਉਂਦੇ ਨੇ ਐਂਡਰੋਇਡ ਫੋਨ 'ਤੇ, ਗੂਗਲ ਤੋਂ ਆ, ਕੋਈ ਕਿਤੋਂ ਆ ਗਿਆ, ਉਹ ਮੈਸੇਜਾਂ 'ਤੇ ਕਲਿੱਕ ਨਾ ਕਰਿਆ ਕਰੋ, ਕਿਉਂਕਿ fake ਮੈਸੇਜ ਨੇ। ਜਾਂ ਫਿਰ ਕੋਈ ਵੀ ਐਪ ਆ ਜਿਹੜਾ ਜੇ ਇੰਸਟਾਲ ਕਰਨਾ ਵਾ, ਤਾਂ ਆਪਾਂ ਗੂਗਲ ਪਲੇ ਸਟੋਰ ਤੋਂ ਇੰਸਟਾਲ ਕਰਨਾ ਵਾ। ਕਿਸੇ ਨੇ ਜੇ ਆਪਾਂ ਨੂੰ ਰਿਕਮੈਂਡ ਕੀਤਾ ਆ, ਕਿਸੇ ਨੇ ਬਾਹਰੋਂ ਕੋਈ ਸਾਈਟ ਸੂਟ ਤੋਂ, ਉੱਥੋਂ ਇੰਸਟਾਲ ਨਹੀਂ ਕਰਨਾ। ਕਿਸੇ ਗਲਤ ਸਾਈਟ 'ਤੇ ਨਹੀਂ ਜਾਣਾ ਹੈਗਾ। ਉੱਥੋਂ ਕੋਈ ਇੰਸਟਾਲਮੈਂਟ ਦੇ ਆਪਾਂ ਇੰਸਟਾਲ ਕਰ ਲੈਂਦੇ ਹਾਂ, ਤਾਂ ਉੱਥੇ ਆਪਣੇ ਨਾਲ ਇਹ ਫਰੋਡ ਹੁੰਦਾ ਅਤੇ ਉੱਥੇ ਆਪਾਂ ਇਹ ਚੀਜ਼ ਦਾ ਸ਼ਿਕਾਰ ਹੁੰਦੇ ਹਾਂ, ਤਾਂ ਕਿਤੇ ਆਪਣਾ ਡਾਟਾ ਜਾ ਕੇ ਜ਼ਿਆਦਾ ਚੋਰੀ ਹੋ ਜਾਂਦਾ ਅਤੇ ਕਿਤੇ ਨਾ ਕਿਤੇ ਇਹ ਚੀਜ਼ ਸਕੈਮਰ ਕੋਲੇ ਪਹੁੰਚ ਜਾਂਦੀ ਆ, ਤਾਂ ਫਿਰ ਆਪਾਂ ਆਪਣੇ ਖਾਤਿਆਂ ਨਾਲ ਛੇੜਛਾੜ ਕਰ ਬੈਠਦੇ ਹਾਂ, ਕਿਉਂਕਿ ਹਰ ਇੱਕ ਅੱਜ ਕੱਲ੍ਹ ਯੂ ਪੀ ਆਈ ਚਲਾਉਂਦਾ ਅਤੇ ਯੂ ਪੀ ਆਈ ਨਾਲ ਹੀ ਇਹ ਜ਼ਿਆਦਾਤਰ ਫਰੋਡ ਹੁੰਦੇ ਨੇ। ਇਸ ਕਰਕੇ ਬਸ ਇਹ ਫ ਫਰੋਡਾਂ ਤੋਂ ਬਚਣ ਦੀ ਕੋਸ਼ਿਸ਼ ਆ। ਇਹੀ ਮੈਸੇਜ ਆ ਵੀ ਆਪਾਂ ਕੋਈ ਵੀ ਐਪ ਨਹੀਂ ਡਾਊਨਲੋਡ ਕਰਨਾ ਹੈਗਾ ਜਿਹਦੇ ਆਪਾਂ ਨਹੀਂ ਜਾਣਦੇ ਅਤੇ ਗਲਤ ਸਾਈਟਾਂ 'ਤੇ ਕਲਿੱਕ ਨਾ ਕਰਿਆ ਕਰੋ ਕਿਸੇ ਵੀ ਚੀਜ਼ 'ਤੇ। ਬਸ ਇਹੀ ਅੱਜ ਦੀ ਇਨਫੋਰਮੇਸ਼ਨ ਸੀਗੀ ਜੀ। ਧੰਨਵਾਦ।